ਫਿਰੋਜ਼ਪੁਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਫਿਰੋਜ਼ਪੁਰ ਦੇ ਗੁਰੂ ਹਰਸਹਾਇ ਇਲਾਕੇ ਦੇ ਵਿੱਚ ਇੱਕ ਨਿੱਜੀ ਸਕੂਲ ਦੇ ਵਿੱਚ ਜੋ ਨੇ ਇੱਕ ਮੁੰਡੇ ਦੇ ਕੁੱਟਮਾਰ ਕਰਨ ਦੀ ਜੋ ਹੈ ਗੱਲ ਸਾਹਮਣੇ ਆ ਰਹੀ ਹੈ। ਮੁੰਡੇ ਦੇ ਪਰਿਵਾਰ ਦੇ ਵੱਲੋਂ ਸਕੂਲ ਦੇ ਉੱਤੇ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਮੁੰਡੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਅਤੇ ਕੁੱਟਮਾਰ ਕਿੰਨੀ ਬੇਰਹਿਮੀ ਦੇ ਨਾਲ ਕੀਤੀ ਗਈ ਹੈ, ਉਹ ਵੀ ਤਸਵੀਰਾਂ ਬਿਆਨ ਕਰਦੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰੂ ਹਰਸਹਾਇ ਦੀਆਂ, ਜਿੱਥੇ ਕਿ ਇਹ ਨਿੱਜੀ ਸਕੂਲ ਹੈ, ਜਿੱਥੇ ਕਿ ਇੱਕ ਮੁੰਡੇ ਦੇ ਨਾਲ, ਵਿਦਿਆਰਥੀ ਨਾਲ ਬੇਰਹਿਮੀ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਪਰਿਵਾਰ ਮੁਤਾਬਕ ਪ੍ਰਿੰਸੀਪਲ ਦੇ ਦਫ਼ਤਰ ਵਿੱਚ ਇਹ ਕੁੱਟਮਾਰ ਕੀਤੀ ਗਈ ਹੈ ਅਤੇ ਬੜੀ ਹੀ ਬੁਰੀ ਤਰੀਕੇ ਦੇ ਨਾਲ ਬੱਚੇ ਨੂੰ, ਮੁੰਡੇ ਨੂੰ ਕੁੱਟਿਆ ਗਿਆ ਹੈ। ਉਸ ਨੂੰ ਇਲਾਜ ਦੇ ਲਈ ਅੱਗੇ ਰੈਫਰ ਕਰ ਦਿੱਤਾ ਗਿਆ ਹੈ। ਸਕੂਲ ਦੇ ਵਿੱਚ ਪ੍ਰਿੰਸੀਪਲ ਦਫ਼ਤਰ ਵਿੱਚ ਕੁੱਟਮਾਰ ਦਾ ਸ਼ਿਕਾਰ ਹੋਏ ਇਸ ਮੁੰਡੇ ਦਾ ਨਾਮ ਅਰਮਾਨ ਦੱਸਿਆ ਜਾ ਰਿਹਾ ਹੈ ਅਤੇ ਉਸ ਦੇ ਪਿਤਾ ਨੇ ਪ੍ਰਸ਼ਾਸਨ ਤੋਂ ਇਸ ਸਕੂਲ ਦੀ ਮਾਨਤਾ ਰੱਦ ਕਰਨ ਦੀ ਜੋ ਹੈ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਤਾਂ ਕਿ ਦੇਖ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਸ ਮੁੰਡੇ ਦੇ ਨਾਲ ਜੋ ਕੁੱਟਮਾਰ ਹੋਈ ਹੈ, ਕਾਫੀ ਜ਼ਿਆਦਾ ਬੇਰਹਿਮੀ ਦੇ ਨਾਲ ਕੀਤੀ ਗਈ ਹੈ, ਤਸਵੀਰਾਂ ਬਿਆਨ ਕਰਦੀਆਂ ਨੇ। ਉੱਥੇ ਹੀ ਜਦ ਇਸ ਦਾ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਉਸ ਤੋਂ ਬਾਅਦ ਜੋ ਸਕੂਲ ਦੇ ਬਾਹਰ ਭੀੜ ਇਕੱਠਾ ਹੁੰਦੀ ਹੈ, ਪੀੜਤ ਪਰਿਵਾਰ ਇਕੱਠਾ ਹੁੰਦਾ ਹੈ ਅਤੇ ਸਕੂਲ ਦੇ ਉੱਤੇ ਇਲਜ਼ਾਮ ਲਗਾਏ ਜਾਂਦੇ ਹਨ, ਜਿਸ ਤੋਂ ਬਾਅਦ ਪੁਲਿਸ ਤੋਂ ਇਹ ਮੰਗ ਕੀਤੀ ਜਾ ਰਹੀ ਹੈ ਮਾਮਲਾ ਦਰਜ ਕਰਾ ਕੇ ਕਿ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਕੀ ਕੁਝ ਕਹਿਣਾ ਹੈ ਪੀੜਤਾਂ ਦਾ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਭਾਜੀ, ਮੇਰਾ ਨਾਮ ਮਨਮੀਤ ਸਚਦੇਵਾ ਹੈ, ਮੇਰੇ ਬੇਟੇ ਦਾ ਨਾਮ ਅਰਮਾਨ ਸਚਦੇਵਾ। ਇਹ GTB school ਹੈ ਸਾਡੇ, ਜਿਹਨੂੰ ਪ੍ਰਤਾਪ ਦਾ ਸਕੂਲ ਕਹਿੰਦੇ ਆ ਗੁਰੂ ਹਰਸਹਾਏ। ਉਹ ਸਕੂਲ ਦਾ ਸਟੂਡੈਂਟ ਹੈ ਪਲੱਸ 2 ਦਾ, ਮੈਡੀਕਲ ਦਾ। ਮੇਰੇ ਬੇਟੇ ਨੂੰ ਇਹਨਾਂ ਨੇ ਇੰਨਾ ਨਜਾਇਜ਼ ਕੁੱਟਿਆ ਨਾ ਜੀ। ਅੱਜ ਪ੍ਰਤਾਪ ਸਿੰਘ ਦਾ ਬੇਟਾ ਜਿਹੜਾ ਪ੍ਰਿੰਸੀਪਲ ਹੈ ਸਕੂਲ ਦਾ, ਉਹਨੇ ਇੰਨੀ ਥਰਡ ਡਿਗਰੀ ਨਾਲ ਕੁੱਟਿਆ ਕਿ ਮੇਰੇ ਬੇਟੇ ਨੂੰ ਲਾਸਾਂ ਪਾਤੀਆਂ, ਤੁਸੀਂ ਵੇਖਿਆ ਹੀ ਹੋਣਾ ਭਾਜੀ। ਤੇ ਮੇਰਾ ਇੱਕ ਸ਼ਰੀਫ ਬੱਚਾ ਹੈ, ਮਤਲਬ ਕੋਈ ਆਪਾਂ ਜੇ ਕਹਿ ਦਈਏ ਸ਼ਹਿਰ ਦੇ ਵਿੱਚ ਇੱਕ ਕਈ ਬੱਚੇ ਜਿਵੇਂ ਵਿਗੜੀ ਹੁੰਦੇ ਹੁੰਦੇ, ਇਹੋ ਜਿਹਾ ਕੁਝ ਨਹੀਂ ਮੇਰੇ ਬੱਚੇ ਦਾ। ਸ਼ਹਿਰ 'ਚੋਂ ਤੁਸੀਂ ਟਰਾਈ ਕਰੋ, ਇੱਕ ਸ਼ਰੀਫ ਬੱਚਿਆਂ ਵਿੱਚੋਂ ਨਾਂ ਹੁੰਦਾ ਇਹਦਾ। ਤੇ ਬੱਚੇ ਨੂੰ ਸਿਰਫ ਇੱਕ ਆਪਦੇ ਸਕੂਲ ਟੀਚਰ ਦੇ ਮਗਰ ਲੱਗ ਕੇ, ਜਦ ਕਿ ਸਕੂਲ ਟੀਚਰ ਉਹਨਾਂ ਦਾ ਗਲਤ ਸੀਗਾ, ਮੇਰਾ ਬੱਚਾ ਗਲਤ ਨਹੀਂ ਸੀ ਉਸ ਸਾਰੇ ਮਾਮਲੇ ਦੇ ਵਿੱਚ। ਤੇ ਉਹ ਟੀਚਰ ਦੇ ਪਿੱਛੇ ਲੱਗ ਕੇ ਪ੍ਰਿੰਸੀਪਲ ਨੇ ਮੇਰੇ ਬੱਚੇ ਨੂੰ ਅੰਦਰ ਕਮਰੇ 'ਚ ਤਾੜ ਕੇ ਪਹਿਲਾਂ ਲੱਤਾਂ ਮਾਰੀਆਂ ਜੀ ਪੇਟ ਵਿੱਚ ਵਾਲਾਂ ਤੋਂ ਫੜ ਕੇ, ਫਿਰ ਡੰਡੇ ਨਾਲ ਇਹੋ ਜਿਹਾ ਕੁੱਟਿਆ ਕਿ ਇੰਨਾ ਮੇਰੇ ਹਿਸਾਬ ਨਾਲ ਕਦੀ ਕੋਈ ਸੀਏ ਸਟਾਫ ਨੇ ਵੀ ਬੰਦਾ ਨਹੀਂ ਕੁੱਟਿਆ ਹੋਣਾ ਜਿੰਨਾ ਇੱਕ ਟੀਚਰ ਨੇ ਇੱਕ ਬੱਚੇ ਨੂੰ ਕੁੱਟਿਆ ਜੀ, ਬਹੁਤ ਜ਼ਿਆਦਾ ਕੁੱਟਿਆ ਜੀ।
ਭਾਜੀ, ਸਮਝ ਲੱਗਦੀ ਹੈ ਵੀ ਬੱਚਾ ਕਹਿੰਦਾ ਮੈਂ ਪਹਿਲਾਂ ਵੀ ਵਧੀਆ ਸਕੂਲ ਚੋਂ ਪੜ੍ਹ ਕੇ ਆਇਆ 10ਵੀਂ, ਉਸ ਤੋਂ ਬਾਅਦ ਮੈਂ ਸਕੂਲ ਦੇ ਵਿੱਚ ਗਿਆ, ਵੀ ਲੱਗਦਾ ਵੀ ਜਿਹੜੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਜਿਹੜੀ ਹੈ ਕੁੱਟਮਾਰ ਕਰਨੀ ਜਾਇਜ਼ ਹੈ ਕੋਈ?
ਹਾਂਜੀ, ਇਹਨਾਂ ਨੇ ਨਾ ਜੀ ਮੇਰੇ ਬੱਚੇ ਨੂੰ ਪਲੱਸ 1 ਵਿੱਚੋਂ ਫੇਲ ਕਰਤਾ ਸੀਗਾ, ਜਦ ਕਿ ਮੇਰਾ ਬੱਚਾ ਬਹੁਤ ਵਧੀਆ ਟਿਊਸ਼ਨਾਂ 'ਤੇ ਵੀ ਸਾਰੇ ਪੇਪਰਾਂ 'ਚੋਂ ਪਾਸ ਹੁੰਦਾ, ਵਧੀਆ ਨੰਬਰ ਲੈਂਦਾ। ਮੈਂ ਇਹਨਾਂ ਦੇ ਸਕੂਲ 2 ਕੁ ਮਹੀਨੇ ਪਹਿਲਾਂ ਜਾ ਕੇ ਕਹਿ ਤਾ, ਮੈਂ ਕਿਹਾ ਜੀ ਤੁਹਾਡੇ ਸਕੂਲ ਵਿੱਚ ਜਿਵੇਂ ਮੇਰਾ ਬੱਚਾ ਲਿਟਲ ਫਲਾਵਰ ਪੜ੍ਹਿਆ 10ਵੀਂ ਤੱਕ, ਬਹੁਤ ਵਧੀਆ ਬੱਚਾ ਮੇਰਾ, ਤੁਹਾਡੇ ਸਕੂਲ ਲਾਉਂਦਾ ਹੀ ਮੇਰਾ ਬੱਚਾ ਥੋੜ੍ਹਾ ਜਿਹਾ ਵਿਗੜਨਾ ਸ਼ੁਰੂ ਹੋ ਗਿਆ। ਸਰ, ਮੈਂ ਹੁਣ ਪਲੱਸ 1 ਤੁਹਾਡੇ ਸਕੂਲ ਕਰਾ ਲਈ, ਮੈਂ ਪਲੱਸ 2 ਨਹੀਂ ਕਰਾਉਣੀ।
ਇਹਨਾਂ ਨੇ ਉਸ ਗੁੱਸੇ ਵਿੱਚ ਮੇਰੇ ਬੱਚੇ ਨੂੰ ਫੇਲ ਦਾ ਸਰਟੀਫਿਕੇਟ ਦੇ ਦਿੱਤਾ। ਮੈਂ ਸਕੂਲ ਗਿਆ, ਮੈਂ ਕਿਹਾ ਜੀ ਮੇਰਾ ਬੱਚਾ ਤਾਂ ਇੰਨਾ ਵਧੀਆ ਪੜ੍ਹਦਾ, ਫੇਲ ਕਿਵੇਂ ਹੋ ਹੀ ਨਹੀਂ ਸਕਦਾ, ਤੁਸੀਂ ਫੇਲ ਪਲੱਸ 1 ਚੋਂ ਕਿਵੇਂ ਕਰਤਾ? ਇਹਨਾਂ ਦੀ ਸ਼ਰਤ ਇਹ ਸੀਗੀ ਕਿ ਜੇ ਤੁਸੀਂ ਆਪਦੇ ਬੱਚਿਆਂ ਨੂੰ ਸਾਡੇ ਸਕੂਲ ਰੱਖਣਾ ਤਾਂ ਅਸੀਂ ਪਾਸ ਦਾ ਸਰਟੀਫਿਕੇਟ ਦੇ ਦਿਆਂਗੇ, ਜੇ ਤੁਸੀਂ ਸਾਡੇ ਸਕੂਲੋਂ ਬੱਚੇ ਨੂੰ ਕਿਤੇ ਹੋਰ ਹਟਾਉਣਾ ਤਾਂ ਅਸੀਂ ਫੇਲ ਦਾ ਸਰਟੀਫਿਕੇਟ ਦੇ ਕੇ ਟੀਸੀ ਦਿਆਂਗੇ। ਜੇ ਫੇਲ ਦੇ ਸਰਟੀਫਿਕੇਟ ਨਾਲ ਟੀਸੀ ਦਿੰਦੇ ਸੀ ਤਾਂ ਫਿਰ ਮੇਰਾ ਬੱਚਾ ਪਲੱਸ 1 'ਚ ਦੁਬਾਰਾ ਹੁੰਦਾ ਸੀਗਾ। ਤੇ ਅਸੀਂ ਇਹਨਾਂ ਕੋਲੇ ਗੱਲ ਕੀਤੀ, ਮੈਂ ਕਿਹਾ ਜੀ ਤੁਸੀਂ ਫੇਲ ਨਾ ਕਰੋ, ਕਹਿੰਦੇ ਫਿਰ ਸਾਡੇ ਸਕੂਲ ਹੀ ਪੜ੍ਹਾਉਣਾ ਪੈਣਾ। ਤੇ ਫੀਸ ਇਹਨਾਂ ਨੇ ਬਾਕੀ ਬੱਚਿਆਂ ਤੋਂ 45,000 ਲਈ, ਮੇਰੇ ਤੋਂ 65,000 ਲਈ, ਮੈਂ ਤਾਂ ਵੀ ਦਿੱਤੀ। ਇਹਨਾਂ ਨੇ ਸਾਡੇ ਨਾਲ ਐਡਮਿਸ਼ਨ ਕਰਨ ਲੱਗਿਆਂ ਬੜੇ ਵਾਅਦੇ ਕੀਤੇ ਸੀ, ਅਸੀਂ ਸਬਜੈਕਟਿਵ ਆਬਜੈਕਟਿਵ ਦੋਵੇਂ ਪੜ੍ਹਾਵਾਂਗੇ, ਜਦ ਕਿ ਇਹਨਾਂ ਨੇ ਇਕੱਲਾ ਬੱਚਿਆਂ ਨੂੰ ਸਬਜੈਕਟਿਵ ਪੜ੍ਹਾਇਆ, ਆਬਜੈਕਟਿਵ ਪੜ੍ਹਾਇਆ ਹੀ ਨਹੀਂ। ਤੇ ਉਹ ਚੱਕਰ 'ਚ ਮੈਂ ਬੜੀ ਵਾਰੀ ਸਕੂਲ ਗਿਆ ਰਿਕੁਐਸਟ ਕਰਨ ਇਹਨਾਂ ਨੂੰ, ਜੀ ਬੱਚਿਆਂ ਨੂੰ ਪੜ੍ਹਾਓ, ਫੀਸਾਂ ਦਿੰਦੇ ਪਏ, ਬੱਚਿਆਂ ਨੂੰ ਪੜ੍ਹਾਓ। ਅੱਜ ਕੀ ਸੀਗਾ, ਇੱਕ ਕਲਾਸ ਦਾ ਟੀਚਰ ਸਵਾਲ ਗਲਤ ਕਰ ਰਿਹਾ ਸੀ, ਬੱਚੇ ਮੇਰੇ ਨੇ ਨੈੱਟ ਤੋਂ ਸਵਾਲ ਉਹ ਪੜ੍ਹਿਆ ਹੋਇਆ ਸੀਗਾ। ਇਹਨੇ ਸਿਰਫ ਇਹੀ ਕਿਹਾ, ਸਰ ਜਿਹੜਾ ਸਵਾਲ ਤੁਸੀਂ ਕਰ ਰਹੇ ਹੋ ਇਹਦਾ ਆਨਸਰ 3 ਆਏਗਾ, 2 ਨਹੀਂ ਆਉਣਾ। ਤੇ ਟੀਚਰ ਨੇ ਆਪਦੀ ਗਲਤੀ ਨਹੀਂ ਮੰਨੀ ਤੇ ਮੇਰੇ ਬੱਚੇ ਨੂੰ ਪ੍ਰਿੰਸੀਪਲ ਕੋਲ ਲਿਜਾ ਕੇ ਤੇ ਆਪ ਗਿੜਗੜਾਉਣ ਲੱਗ ਪਿਆ, ਰੋਣ ਲੱਗ ਪਿਆ ਪ੍ਰਿੰਸੀਪਲ ਕੋਲੇ। ਉਹਨੂੰ ਕਹਿੰਦਾ ਜੀ ਇਸ ਬੱਚੇ ਨੇ ਮੈਨੂੰ ਧਮਕੀ ਦਿੱਤੀ ਹੈ ਕਿ ਮੈਂ ਤੈਨੂੰ ਸਕੂਲ ਟਾਈਮ ਤੋਂ ਬਾਅਦ ਨਿਬੜ ਲਾਂਗਾ। ਜਦ ਕਿ ਫਿਰ ਪ੍ਰਿੰਸੀਪਲ ਨੇ ਦੂਜੇ ਬੱਚਿਆਂ ਨੂੰ ਵੀ ਬੁਲਾਇਆ ਕਲਾਸ ਦਿਆਂ ਨੂੰ, ਉਹਨਾਂ ਬੱਚਿਆਂ ਨੇ ਆ ਕੇ ਪ੍ਰਿੰਸੀਪਲ ਨੂੰ ਕਿਹਾ ਵੀ ਇਹ ਵੀ ਅਰਮਾਨ ਨੇ ਇਹ ਗੱਲ ਕੋਈ ਨਹੀਂ ਕਹੀ ਸਰ ਨੂੰ ਕਿ ਮੈਂ ਤੇਰੇ ਨਾਲ ਨਿਬੜ, ਨਾ ਹੀ ਮੇਰਾ ਬੱਚਾ ਵੀ ਇਹੋ ਜਿਹਾ ਨਹੀਂਗਾ ਸਰ ਜਿਹੜਾ ਨਿਬੜਨ ਨੁਬੜਨ ਵਾਲੀ ਗੱਲ ਕਰੇ, ਕੋਈ ਇਹੋ ਜਿਹਾ ਬੱਚਾ ਹੀ ਨਹੀਂ। ਬਸ ਪ੍ਰਿੰਸੀਪਲ ਪਤਾ ਨਹੀਂ ਕੋਈ ਪਿੱਛੋਂ ਕਿਤੋਂ ਲੜ ਕੇ ਆਇਆ ਸੀ, ਉਹਨੂੰ ਕਿਸ ਗੱਲ ਦਾ ਗੁੱਸਾ ਸੀ।
ਮੰਨ ਲਓ ਜੇ ਟੀਚਰ ਵੱਲੋਂ ਜਿਹੜੇ ਦੋਸ਼ ਲਗਾਏ ਜਾ ਰਹੇ ਨੇ ਤੁਹਾਡੇ ਬੱਚੇ ਦੇ ਉੱਪਰ, ਤੇ ਟੀਚਰ ਨੂੰ ਨਹੀਂ ਚਾਹੀਦਾ ਸੀ ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰੇ ਜਾਂ ਪੇਰੈਂਟਸ ਨੂੰ ਬੁਲਾਵੇ?
ਪੇਰੈਂਟਸ ਨਾਲ ਗੱਲ ਕਰਦਾ ਜੀ।
ਸਰ ਉਹ ਹੀ ਨਾ, ਜਾਂ ਤਾਂ ਮੈਨੂੰ ਬੁਲਾਉਂਦੇ, ਮੈਨੂੰ ਬੁਲਾ ਕੇ ਕਹਿੰਦੇ ਕਿ ਤੁਹਾਡੇ ਬੱਚੇ ਦੀ ਆਹ ਗਲਤੀ, ਫਿਰ ਮੇਰਾ ਬੱਚਾ ਉਹਨਾਂ ਕੋਲੇ ਸੋਰੀ ਫੀਲ ਕਰ ਰਿਹਾ ਵੀ ਜੇ ਫਿਰ ਵੀ ਮੇਰੇ 'ਚ ਕੋਈ ਗਲਤੀ ਹੈ ਤੇ ਮੇਰੇ ਫਾਦਰ ਅੱਗੇ ਗੱਲ ਜਾਵੇ, ਮੈਨੂੰ ਗਾਲਾਂ ਪੈਣ ਤੁਸੀਂ, ਮੈਂ ਫਿਰ ਵੀ ਤੁਹਾਡੇ ਤੋਂ ਸੋਰੀ ਫੀਲ ਕਰਦਾ। ਤੇ ਪਹਿਲੀ ਗੱਲ ਤਾਂ ਉਹਨਾਂ ਦਾ ਹੱਕ ਹੀ ਇਹ ਬਣਦਾ ਸੀ ਮੈਨੂੰ ਬੁਲਾਉਂਦੇ ਸਕੂਲ 'ਚ। ਦੂਜੀ ਗੱਲ, ਇੰਨਾ ਕੁੱਟਣ ਦਾ ਮਤਲਬ ਤਾਂ ਮੇਰੇ ਹਿਸਾਬ ਨਾਲ ਕਦੀ ਅੱਜ ਤੱਕ ਕਿਸੇ ਬੱਚੇ ਨੂੰ ਇੰਨਾ ਕੁੱਟਿਆ ਹੀ ਨਹੀਂ ਹੋਣਾ ਕਿਸੇ ਨੇ। ਕੁੱਟ ਕੇ ਤੇ ਉਲਟਾ ਸਾਡੇ ਬੱਚੇ ਤੇ ਇਲਜ਼ਾਮ ਲਾ ਰਹੇ ਕਿ ਅਸੀਂ ਬੱਚਾ ਕਹਿੰਦਾ ਜੀ ਮੈਂ ਕੱਟਾ ਲੈ ਆਵਾਂਗਾ, ਫਲਾਣਾ ਲੈ ਆਵਾਂਗਾ, ਮੇਰਾ ਬੱਚਾ ਹੀ ਨਹੀਂ ਇਹੋ ਜਿਹਾ। ਤੁਸੀਂ ਗੁਰੂ ਹਰਸਹਾਏ ਵਿੱਚੋਂ ਪੁੱਛੋ ਤਾਂ ਸਹੀ, ਅਰਮਾਨ ਸਚਦੇਵਾ ਮੀਤੇ ਸਚਦੇਵੇ ਦਾ ਬੇਟਾ ਬੱਚਾ ਕਿਹੋ ਜਿਹਾ, ਸ਼ਰੀਫ ਬੱਚਿਆਂ ਵਿੱਚ ਇਹਦਾ ਨਾਂ ਆਉਂਦਾ, ਤੇ ਉਹ ਬੱਚਾ ਇਹਨਾਂ ਨੂੰ ਕੱਟੇ ਵਿਖਾਏਗਾ ਸਕੂਲ ਵਾਲਿਆਂ ਨੂੰ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਇਹ ਚਾਹੁੰਦਾ ਜੀ ਇਸ ਸਕੂਲ ਦੀ ਇੱਕ ਤਾਂ ਮਾਨਤਾ ਰੱਦ ਕੀਤੀ ਜਾਵੇ, ਦੂਜਾ ਉਹ ਜਿਹਨੇ ਇੰਨਾ ਵੱਡਾ ਕ੍ਰਾਈਮ ਕੀਤਾ ਉਹਦੇ ਤੇ ਪਰਚਾ ਕੱਟ ਕੇ ਉਹਨੂੰ ਬਣਦੀ ਸਜ਼ਾ ਦਵਾਈ ਜਾਵੇ। ਪ੍ਰਸ਼ਾਸਨ ਅੱਗੇ ਮੇਰੀ ਇਹੀ ਬੇਨਤੀ ਹੈ ਭਾਈ।
ਸੋ ਇਹ ਇਨਸੀਡੈਂਟ ਕਿਸ ਤਰੀਕੇ ਹੋਇਆ, we have no knowledge about this. ਇਹ ਸਾਡੀ ਇੰਸਟੀਟਿਊਸ਼ਨ ਦੇ ਵਿੱਚ ਨਹੀਂ ਹੋਇਆ। ਇਹ ਉਹ ਬੱਚੇ ਦੇ ਪੇਰੈਂਟਸ ਨੇ ਆਪਣੀ ਰੰਜਿਸ਼ ਨਿਕਾਲਣ ਦੇ ਨਾਲ ਜਾਂ ਕਿਸੇ ਪਰਸਨਲ ਰੰਜਿਸ਼ ਕਰਕੇ ਕੀਤਾ, ਤੇ ਅਸੀਂ ਉਹਦੇ ਬਾਰੇ ਕੋਈ ਕੰਕਰੀਟ ਸਟੇਟਮੈਂਟ ਨਹੀਂ ਦੇ ਸਕਦੇ। ਸਾਡੀ ਇੰਸਟੀਟਿਊਸ਼ਨ ਦੇ ਵਿੱਚ ਇਹੋ ਜਿਹਾ ਕੋਈ ਇਨਸੀਡੈਂਟ ਰਿਪੋਰਟ ਨਹੀਂ ਹੋਇਆ। ਜੋ ਹੋਇਆ ਮੈਂ ਤੁਹਾਨੂੰ ਬਿਆਨ ਕਰ ਚੁੱਕਿਆ।
ਸਟਾਫ ਬੱਚੇ ਨੂੰ ਬਾਹਰੋਂ ਲੈ ਕੇ ਆਇਆ ਤੇ ਜਿੱਥੇ ਉਹਦੇ ਮਾਰਕਸ ਨੇ ਡੰਡੇ ਨਾਲ ਬਾਈਟ, ਮਤਲਬ ਕੁੱਟ ਮਾਰਦੇ, ਉੱਥੇ ਬੀਟਾਡੀਨ ਲਗਾਈ ਸਟਾਫ ਨੇ।
ਨਹੀਂ ਜੀ, ਇਹੋ ਜਿਹਾ ਕੋਈ ਇਨਸੀਡੈਂਟ ਨਹੀਂ ਹੋਇਆ। ਬੱਚਾ ਜਦੋਂ ਆਇਆ, ਆਪਦੇ ਪੇਰੈਂਟਸ ਦੇ ਨਾਲ ਆਇਆ ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਮਾਰਕਸ ਸੀਗੇ ਤੇ ਵੀ ਵਰ ਸਰਪ੍ਰਾਈਜ਼ ਕਿ ਇਹ ਮਾਰਕਸ ਇਹਦੇ ਕਿਉਂ ਹੈਗੇ ਨੇ, what has happened, ਕਿਉਂਕਿ ਇਹੋ ਜਿਹਾ ਇਨਸੀਡੈਂਟ ਸਾਡੇ ਸਕੂਲ ਦੇ ਵਿੱਚ ਨਹੀਂ ਹੋਇਆ।